ਦੋ ਤਰ੍ਹਾਂ ਦੇ ਮੰਡਲ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਨੇ ਔਰ ਇਹਨਾਂ ਦੋਨਾਂ ਮੰਡਲਾਂ ਦੇ ਵਿੱਚ ਹੀ ਇਨਸਾਨ ਆਪਣੀ ਜ਼ਿੰਦਗੀ ਬਤੀਤ ਕਰਦਾ। ਪਹਿਲਾ ਮੰਡਲ ਹੈ ਸਮਾਜਿਕ ਮੰਡਲ। ਸਮਾਜ ਦੇ ਵਿੱਚ ਪਰਿਵਾਰ ਵੀ ਆ ਜਾਂਦਾ, ਸਮਾਜ ਦੇ ਵਿੱਚ ਆਪਣੇ ਪਰਾਏ, ਬੇਗਾਨੇ ਔਰ ਈਰਖਾਲੂ ਔਰ ਕਈ ਤਰ੍ਹਾਂ ਦੇ ਇਨਸਾਨ ਆ ਜਾਂਦੇ ਨੇ ਜੋ ਸਾਡੀ ਜ਼ਿੰਦਗੀ 'ਚ ਪਲ ਪਲ ਉਮਰ ਦੇ ਹਿਸਾਬ ਨਾਲ ਮਿਲਦੇ ਨੇ। ਸਮਾਜਿਕ ਮੰਡਲ ਦੇ ਵਿੱਚ ਕਦੀ ਖੁਸ਼ੀ ਆ, ਕਦੀ ਗਮ ਹੈ, ਕਦੀ ਦੁੱਖ ਆ, ਕਦੀ ਈਰਖਾ ਵਾ, ਕਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਔਰ ਕਦੀ ਕੋਈ ਇਨਸਾਨ ਬਹੁਤ ਵੱਡਾ ਜਰੀਆ ਦੁੱਖ ਦਾ ਬਣ ਜਾਂਦਾ, ਸੁੱਖ ਦਾ ਨਹੀਂ। ਸਮਾਜਿਕ ਜੀਵਨ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਫਲਾਣੇ ਬੰਦੇ ਤੋਂ ਬਚਿਆ ਜਾਵੇ, ਫਲਾਣੇ ਹਾਲਾਤਾਂ ਤੋਂ ਬਚਿਆ ਜਾਵੇ, ਲੇਕਿਨ ਇੱਕ ਹੈ ਮਾਨਸਿਕ ਮੰਡਲ, ਉਸ ਦਾ ਜੋ ਰਾਬਤਾ ਹੈ ਉਹ ਸਿਰਫ ਪਰਮਾਤਮਾ ਨਾਲ ਜੁੜਿਆ ਹੈ। ਔਰ ਮੈਂ ਇਹੀ ਕਹਾਂਗਾ, ਜੇ ਮਾਨਸਿਕ ਮੰਡਲ ਸਕੂਨ ਭਰਿਆ ਏ ਤੇ ਸਮਾਜ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਤੇ ਮਾਨਸਿਕ ਮੰਡਲ ਸਕੂਨ ਭਰਿਆ ਤਾਂ ਹੀ ਹੋ ਸਕਦਾ ਜੇ ਆਪਾਂ ਉਸ ਪਰਮਾਤਮਾ ਨਾਲ ਜੁੜੀਏ, ਉਸ ਨੂੰ ਯਾਦ ਕਰੀਏ, ਉਸ ਅੱਗੇ ਅਰਦਾਸ ਕਰੀਏ ਔਰ ਇਹ ਵਿਸ਼ਵਾਸ ਰੱਖੀਏ ਕਿ ਜਿਹੜੀ ਅੱਜ ਅਸੀਂ ਅਰਦਾਸ ਕੀਤੀ ਉਹ ਪਰਮਾਤਮਾ ਜ਼ਰੂਰ ਕਬੂਲ ਕਰੇਗਾ। ਇਹਨਾਂ ਤੇ ਥੋੜ੍ਹਾ ਜਿਹਾ ਗੌਰ ਕਰਨ ਦੀ ਲੋੜ ਹੈ।